ਮੇਰਾ ਨਾਮ ਅਵਤਾਰ ਸਿੰਘ ਹੈ ਜੀ। ਅਵਤਾਰ ਜੀ ਕੀ ਗੱਲਬਾਤ ਹੋਈ ਕਿਹੜੇ ਕੰਮ ਕਰਦੇ ਹੋ ਜਾਣਕਾਰੀ ਸਾਂਝੀ ਕਰਿਓ। ਜੀ ਮੇਰਾ ਇੱਥੇ ਬਲਾਚੌਰ ਸ਼ਹਿਰ ਦੇ ਵਿੱਚ ਸੈਂਟਰੀ ਸਟੋਰ ਹੈਗਾ ਦੁਕਾਨ ਸਾਡੀ ਆਪਣੀ। ਸਵੇਰੇ ਤਕਰੀਬਨ 8:35 ਵਜੇ ਮੈਨੂੰ ਫੋਨ ਆਇਆ ਸਾਡੇ ਗਵੰਡੀ ਦਾ। ਹਰਬੀਰ ਜੀ ਮੇਰੇ ਦਰ ਖੜੇ ਆ ਕਿ ਤੁਹਾਡੇੜੀ ਇਹ ਦੁਕਾਨਾਂ ਦੇ ਲੋਕ ਟੁੱਟੇ ਹੋਏ ਆ। ਜਦੋਂ ਆਕੇ ਅਸੀਂ ਚੈੱਕ ਕੀਤਾ ਤਾਂ ਅੰਦਰ ਕਾਫੀ ਨੁਕਸਾਨ ਸਾਡਾ ਸਮਾਨ ਖਿਲਰਿਆ ਪਿਆ ਸੀ। ਗੱਲਾਂ ਵੀ ਤੋੜ ਕੇ ਉਹਦੇ ਵਿੱਚੋਂ ਵੀ ਕੁਝ ਕੈਸ਼ ਪੇਹਣੇ ਪਈ ਸੀਗੀ। 10-12 ਹਜ਼ਾਰ ਦੇ ਕਰੀਬ ਉਹ ਵੀ ਲੈ ਗਏ। ਜਦੋਂ ਅਸੀਂ ਥੱਲੇ ਆਪਣੇ ਜਾ ਕੇ ਸਟੋਰ ਦੇਖਿਆ ਬੇਸਮੈਂਟ ਦੇ ਵਿੱਚ ਉੱਥੋਂ ਵੀ ਕਾਫੀ ਪਾਰੀ ਮਾਤਰਾ ਵਿੱਚ ਟੜਿਆ ਸਮਾਨ ਗਾਇਬ ਹੋ ਚੁੱਕਾ ਜਦੋਂ ਅਸੀਂ ਕੈਮਰੇ ਚੈੱਕ ਕੀਤੇ ਤਾਂ ਕੈਮਰੇ ਦੇ ਵਿੱਚ ਚੋਰ ਮੂੰਹ ਲਪੇਟਿਆ ਹੋਇਆ ਬੜੀ ਤਸੱਦੀ ਦੇ ਨਾਲ 40-45 ਮਿੰਟ ਤੜੇ ਹੈਗੇ ਉਹਨੇ ਚੋਰੀ ਕੀਤੀ ਆ ਬੇਖੌਫ ਹੋ ਕੇ ਕਿੱਦਾਂ ਨੁਕਸਾਨ ਲੱਗ ਗਿਆ ਤੁਹਾਡਾ ਨੁਕਸਾਨ ਲਗਭਗ 80-90 ਹਜ਼ਾਰ ਦੇ ਕਰੀਬ ਜਿਹੜਾ ਨੁਕਸਾਨ ਹੋ ਗਿਆ ਦੁਕਾਨ ਦਾ ਜੀ ਹਾਂਜੀ ਤੁਸੀਂ ਇਸ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ ਹਾਂਜੀ ਪੁਲਿਸ ਨੂੰ ਫੋਨ ਕੀਤਾ ਪੁਲਿਸ ਵਾਲੇ ਜੋ ਮੌਕੇ ਤੇ ਹੀ ਹੋ ਸਕੇ ਆ ਕੇ ਦੇਖ ਗਏ ਆ ਜੀ ਤੇ ਉਹਨਾਂ ਸੀ ਡੀਐਸਪੀ ਸਾਹਿਬ ਦੇ ਅੱਗੇ ਆ ਕੇ ਵੀ ਇਹ ਰਿਕੁਐਸਟ ਕੀਤੀ ਆ ਵੀ ਇਹ ਨੱਥ ਪਾਈ ਜਾਵੇ ਕਿਉਂਕਿ ਮੈਂ ਤਾਂ ਇਸ ਗੱਲ ਨੂੰ ਕਰਨ ਲੱਗਿਆ ਵੀ ਗਰੇਜ ਨਹੀਂ ਕਰੂੰਗਾ ਕਿ ਆ ਇੱਕ ਡੇਢ ਮਹੀਨੇ ਤੋਂ ਨਸ਼ੇ ਵਾਲੇ ਤੇ ਚੋਰੀ ਵਾਲੇ ਇੰਨਾ ਲੋਕਾਂ ਨੂੰ ਮਤਲਬ ਹੋ ਰਿਹਾ ਚੋਰੀਆਂ ਨਹੀਂਆ ਵੱਧ ਗਈਆਂ ਵੀ ਜਿੱਦਾਂ ਕਿਸੇ ਸਰਕਾਰ ਦਾ ਡੈਰੀ ਕੋਈ ਨਹੀਂ ਹੈ ਜੀ ਚਿੱਟਾ ਤਾਂ ਛਰੇਮ ਬਿਕ ਰਿਹਾ ਚੋਰੀਆਂ ਤਾਂ ਛਰੇਮ ਮੋਰੀਆਂ ਸਾਡੇ ਬੜਾ ਚੋਰ ਦੇ ਵਿੱਚ 10-12 ਦਿਨ ਤੋਂ ਕਈ ਚੋਰੀਆਂ ਜਿਹੜੀਆਂ ਹੋ ਗਈਆਂ ਇੱਕ ਜਿਹੜੇ ਮਹੀਨਾ ਪਹਿਲਾਂ ਮੇਰੀ ਟਰਾਲੀ ਚੋਰੀ ਹੋ ਗਈ ਢੈਂਗੜ ਪਰ ਤੋਂ ਟਰਾਲੀ ਚੋਰੀ ਹੋ ਗਈ ਮਕੰਦ ਪਰ ਤੋਂ ਹੋ ਗਈ ਬੰਗਿਆਂ ਦੇ ਹੋਰ ਲੱਗ ਕੇ ਚੋਰੀਆਂ ਹੋ ਗਈਆਂ ਟਰਾਲੀਆਂ ਉਹਦੇ ਤੱਕ ਹਜੇ ਕੋਈ ਸਰਾਖ ਨਹੀਂ ਮਿਲਿਆ ਐ ਐਡੀ ਵੱਡੀ ਟਰਾਲੀ ਦੇਖੋ ਜੇਬਸ ਤਾਂ ਪਾ ਕੇ ਲੈ ਦੀ ਜਾਣੀ ਅਕਸਰ ਰੋਡ ਤੇ ਹੀ ਲੈ ਕੇ ਜਾਂਦੇ ਆ ਚੋਰ ਜੀ ਤੇ ਮੈਂ ਤਾਂ ਇਹ ਸਮਝਦਾ ਵੀ ਪ੍ਰਸ਼ਾਸਨ ਨੂੰ ਇਸ ਪਲ ਪੂਰਾ ਧਿਆਨ ਦੇਣਾ ਚਾਹੀਦਾ ਕਿਉਂਕਿ ਬਹੁਤ ਦੁਕਾਨਦਾਰ ਤਾਂ ਪਹਿਲੇ ਦੁਕਾਨਾਂ ਦੀ ਮੰਦੀ ਲੱਗੀ ਹੋਈ ਐ ਇਸ ਵੇਲੇ ਕੋਰੋਨਾ ਤੋਂ ਬਾਅਦ ਤਾਂ ਕਾਰੋਬਾਰ ਦੇ ਲੋਕਾਂ ਦਾ ਸੂਤੇ ਨਹੀਂ ਆਇਆ ਜੀ ਤੇ ਹੋਣਾ ਚੋਰੀਆਂ ਕਰਕੇ ਤਾਂ ਲੋਕਾਂ ਦੀਆਂ ਦੁਕਾਨਾਂ ਖਾਲੀ ਹੋ ਰਹੀਆਂ। ਹਰਮੇਸ਼ਰਾ ਲਏ ਜੀ ਸਰ। ਕੀ ਕੰਮ ਕਰਦੇ ਹੋ ਸਰ? ਮੇਰਾ ਕਰਿਆਨੇ ਦਾ ਕੰਮ ਹੈ ਜੀ ਚੌਧਰੀ ਕਰਿਆਨੇ ਸਟੋਰ ਤਾਲਾ ਮੰਡੀ ਚ। ਪਤਾ ਲੱਗਿਆ ਤੁਹਾਡੀ ਚੋਰੀ ਹੋਈ ਆ। ਹਾਂ ਜੀ ਸਰ। ਸਵੇਰੇ 5 ਵਜੇ ਆ ਕੇ ਦੁਕਾਨ ਦੇਖੀ ਜੇ ਖੁੱਲ ਗਈ ਤੇ ਤਾਲੇ ਰੋਟੇ ਸੀ ਮੇਰੇ ਤੇ ਸਮਾਨ ਖਲਰਿਆ ਪਿਆ ਸੀਗਾ ਜੀ। ਹਾਂ ਜੀ ਤੇ ਰੁੜ ਕੇ ਜਾ ਕੇ ਦੇਖਿਆ ਆਪਣੇ ਗੱਲੇ-ਗੱਲੇ ਸਭ ਖਲਾਰੇ ਪਏ ਸੀਗੇ ਜੀ। ਤੇ ਮੇਰਾ ਪੰਜ-ਸੱਤ ਹਜ਼ਾਰ ਦਾ ਨੁਕਸਾਨ ਹੋਇਆ ਜਣੇ ਕਿ ਸਾਬਣ ਸੁਭਣ ਲੈ ਕੇ ਚੁੱਕੇ ਜਾਦਾ ਜੀ। ਨਿਕੇ ਪਿੱਛੜ ਗਏ ਸਮਾਨ ਜਣੇ ਕਿ ਸ਼ਟਰਸ ਨਿਕੇ ਆ ਤੇ ਸੀਸੀਟੀਵੀ ਕੈ ਇਸ ਜੀ ਮੇਰਾ ਕੈਮਰਾ ਬੰਦਾ ਜੀ ਕੈਮਰਾ ਚੱਲਦਾ ਨਹੀਂ ਸੀਗਾ ਜੀ ਤੇ ਸਾਡੇ ਆਇਆ ਸਾਡੇ ਕੈਮਰੇ ਵਿੱਚ ਬਿਲਕੁਲ ਸਾਫ਼ ਚੋਰ ਦਿਸੇ ਆ ਜੀ ਚੋਰੀ ਕਰਦਾ ਹਾਂਜੀ ਇਹ ਲੱਗਦਾ ਕਿ ਲੱਗਦਾ ਕਿ ਚੋਰ ਇੱਕੋ ਹੀ ਹੈ ਜਿਹੜਾ ਦੋਨਾਂ ਦਾ ਘਰਾਂ ਤੇ ਹੱਥ ਮਾਰ ਗਿਆ ਹਾਂਜੀ ਸਾਡਿਆਂ ਦਾ ਇੱਕੋ ਹੀ ਬੰਦਾ ਕਰ ਗਿਆ ਜੀ ਕੰਮ ਉਸ ਤੋਂ ਇਲਾਵਾ ਹੋਰ ਇੱਕ ਜਸ਼ਨ ਕਨਫੈਕਟਰੀ ਹੈਗਾ ਮੇਰੀ ਦੁਕਾਨ ਦੇ ਬਿਲਕੁਲ ਸਾਹਮਣੇ ਜੀ ਇੱਕ ਸਾਡੇ ਜਸ਼ਨ ਕਰਿਆਨਾ ਦਾ ਸਟੋਰ ਹੈਗਾ ਚਾਰ ਦੁਕਾਨਾਂ ਦੇ ਜਿਹੜੇ ਹੈਗੇ ਆ ਜੀ ਲੋਕ ਟੁੱਟੇ ਆ ਇੱਕ ਜਿਹੜੇ ਘੰਟੇ ਦੇ ਵਿੱਚ ਜੀ ਹਾਂਜੀ ਜਿਹੜੇ ਚੋਰੀਆਂ ਦੇ ਬਾਰੇ ਚ ਦੱਸ ਕੇ ਜਿੰਨੇ ਲਗਾਤਾਰ ਹੋ ਰਹੀਆਂ ਇਹਨਾਂ ਦੇ ਬਾਰੇ ਚ ਅਸੀਂ ਐਸਐਸਪੀ ਸਾਹਿਬ ਦੇ ਨਾਲ ਚ ਗੀਤ ਗਿਆ ਹੁੰਦਾ ਸੀ ਤੇ ਉਹਦੇ ਕਰਕੇ ਹੀ ਸਾਨੂੰ ਇੱਕ ਆਰਪੀ ਦੀ ਪੂਰੀ ਟੀਮ ਹੈਗੀ ਜਿਹੜੀ ਕਿ ਫੋਰਸ ਦੀ ਘਾਟ ਚੱਲ ਰਹੀ ਸੀਗੀ ਇੱਕ ਹੀ ਪੀਸੀਆਰ ਸੀ ਸਾਡੇ ਕੋਲ ਤੇ ਅਸੀਂ ਰਿਕਵੈਸਟ ਕਰਕੇ ਜਿਹੜੀ ਫੋਰਸ ਹੈ ਜਿਹੜੀ ਇਹਦੇ ਦੀ ਟੀਮ ਹੋਰ ਲਈ ਹੈ ਤੇ ਰਾਤ ਦੀ ਗਸ਼ਤ ਤੇ ਜਿਹੜੀ ਨਾਕਾਬੰਦੀ ਹੈ ਉਹ ਵਧਾਵਾਂਗੇ ਤੇ ਇਸ ਚੀਜ਼ ਤੇ ਖਦਮਾਂਵਾਂਗੇ ਇੱਕ ਅਸੀਂ ਉਹਨਾਂ ਦੇ ਪ੍ਰਧਾਨ ਤੇ ਉਹਨਾਂ ਨੂੰ ਇਹ ਵੀ ਰਿਕਵੈਸਟ ਕੀਤੀ ਹੈ ਕਿ ਹਰ ਇੱਕ ਬਾਜ਼ਾਰ ਦੇ ਵਿੱਚ ਨਾ ਆ ਇੱਕ ਇੱਕ ਚੌਕੀਦਾਰ ਜ਼ਰੂਰ ਰੱਖਣ ਤਾਂ ਕਿ ਥੋੜਾ ਪੁਲਿਸ ਨੂੰ ਹੈਲਪ ਹੋ ਸਕੇ ਫੋਰਸ ਦੀ ਕਮੀ ਨੂੰ ਦਿਖਦੇ ਹੋਏ ਤੇ ਹੈਗੀਆ ਕਰਾਂਗੇ ਜਲਦ ਹੀ ਤਾਂ ਪਕੜ ਕੇ ਉਹਨਾਂ ਨੂੰ ਜੋ ਵੀ ਹੈ ਚੋਰੀ ਕੀਤਾ ਬਰਾਮਦ ਕਰਾਂਗੇ